Khalsa, Waheguru ji Ki Fateh. Dasmesh Parivar Group of Schools Prabandhak committee ਵੱਲੋਂ ਪੇਸ਼ ਹੈ ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਸਪਤਾਹ ਇੱਕ ਪਵਿੱਤਰ ਯਾਤਰਾ। ਅੱਜ ਨੌ ਪੋਹ ਹੈ। ਮੈਂ ਅਵੀਨੂਰ ਸਿੰਘ, ਕਲਾਸ ਅੱਠਵੀਂ, Dasmesh Parivar ਇੰਟਰਨੈਸ਼ਨਲ ਸਕੂਲ Aima Kalan, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦਾ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੱਠ ਪੋਹ ਦੀ ਅੱਧੀ ਰਾਤ ਨੂੰ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਆਪਣੀ ਕਲਗੀ ਅਤੇ ਪੋਸ਼ਾਕ ਭਾਈ ਸੰਗਤ ਸਿੰਘ ਜੀ ਨੂੰ ਪਵਾ ਦਿੱਤੇ ਸਨ। ਗੁਰੂ ਜੀ ਆਪ ਆਪਣੇ ਤਿੰਨ ਸਾਥੀਆਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਸਮੇਤ ਚਮਕੌਰ ਦੀ ਗੜ੍ਹੀ ਛੱਡ ਗਏ ਸਨ। ਅਗਲੇ ਦਿਨ ਨੌ ਪੋਹ ਨੂੰ ਦਿਨ ਚੜ੍ਹਦੇ ਸਾਰ ਮੁਗਲ ਫੌਜਾਂ ਨੇ ਗੜ੍ਹੀ ਤੇ ਹੱਲਾ ਬੋਲ ਦਿੱਤਾ। ਗੜ੍ਹੀ ਵਿੱਚ ਉਸ ਸਮੇਂ ਅੱਠ ਸਿੰਘ ਹੀ ਸਨ ਜੋ ਸ਼ਹੀਦੀਆਂ ਪਾ ਗਏ। ਭਾਈ ਸੰਗਤ ਸਿੰਘ ਜੀ, ਜਿਸ ਨੂੰ ਕਲਗੀ, ਤੋੜਾ ਤੇ ਪੋਸ਼ਾਕ ਪਵਾ ਗਏ ਸਨ, ਉਸ ਦੀ ਲਾਸ਼ ਵੇਖ ਕੇ ਮੁਗਲਾਂ ਨੇ ਖੁਸ਼ੀ ਮਨਾਈ ਕਿ ਗੁਰੂ ਗੋਬਿੰਦ ਸਿੰਘ ਜੀ ਮਾਰੇ ਗਏ ਹਨ। ਜਦ ਸੂਬਾ ਸਰਹੰਦ ਵਜ਼ੀਰ ਖਾਂ ਨੇ ਆ ਕੇ ਦੇਖਿਆ ਤੇ ਦੱਸਿਆ, ਇਹ ਗੁਰੂ ਗੋਬਿੰਦ ਸਿੰਘ ਨਹੀਂ ਹਨ। ਮੁਗਲ ਫੌਜ ਤੇ ਸੂਬਾ ਸਰਹੰਦ ਨਮੋਸ਼ੀ ਵਿੱਚ ਡੁੱਬ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਥਾਣੇ ਦੀ ਹਵਾਲਾਤ ਵਿੱਚ ਬੰਦ ਕਰਕੇ ਸਰਕਾਰੀ ਕਰਿੰਦੇ ਬੜੇ ਖੁਸ਼ ਸਨ। ਉਹਨਾਂ ਨੂੰ ਸਰਕਾਰ ਵੱਲੋਂ ਇਨਾਮ ਮਿਲਣ ਦੀ ਖੁਸ਼ੀ ਸੀ। ਇੱਕ ਪਾਸੇ ਸਰਕਾਰੀ ਸੁੱਖ ਮਾਣਨ ਵਾਲੇ ਲੋਕ, ਦੂਜੇ ਪਾਸੇ ਆਪਣੀ ਕੌਮ ਦਾ ਦਰਦ ਫਿਕਰ ਕਰਨ ਵਾਲੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸਨ। ਦਾਦੀ ਮਾਂ ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਆਪਣੇ ਗਲ ਨਾਲ ਲਾ ਕੇ ਆਪਣੇ ਖਾਨਦਾਨ ਦੇ ਵੱਡੇ ਵਡੇਰਿਆਂ ਦੀਆਂ ਸਿੱਖ ਕੌਮ ਅਤੇ ਦੇਸ਼ ਲਈ ਕੀਤੀਆਂ ਕੁਰਬਾਨੀਆਂ ਦੀਆਂ ਸਾਖੀਆਂ ਸੁਣਾ ਰਹੀ ਹੋਵੇਗੀ। ਅੱਗੋਂ ਸਾਹਿਬਜ਼ਾਦੇ ਹੁੰਗਾਰਾ ਭਰ ਰਹੇ ਹੋਣਗੇ।
ਨੌ ਪੋਹ ਦੀ ਰਾਤ ਇਸੇ ਤਰ੍ਹਾਂ ਲੰਘ ਗਈ। ਭਲਾ ਕਦੇ ਸਮਾਂ ਵੀ ਰੁਕਦਾ ਹੈ? ਨਹੀਂ, ਦਿਨ ਮਗਰੋਂ ਰਾਤ ਅਤੇ ਰਾਤ ਮਗਰੋਂ ਦਿਨ ਨੇ ਚੜ੍ਹਨਾ ਹੀ ਹੁੰਦਾ ਹੈ। ਇਹ ਤਾਂ ਯੁੱਗਾਂ ਤੋਂ ਚੱਲਦਾ ਆਇਆ ਹੈ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਨੌ ਪੋਹ ਦੀ ਰਾਤ ਵੀ ਮੋਰਿੰਡੇ ਥਾਣੇ ਦੀ ਹਵਾਲਾਤ ਵਿੱਚ ਗੁਜ਼ਾਰੀ। Dasmesh Parivar Group Of School Prabandhak committee, ਸਮੂਹ ਸਟਾਫ, ਸਾਰੇ ਵਿਦਿਆਰਥੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਕੋਟਾਨ ਕੋਟ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਖਾਤਰ ਅੱਠ ਪੋਹ ਅਤੇ ਨੌ ਪੋਹ ਦੀਆਂ ਰਾਤਾਂ ਮੋਰਿੰਡੇ ਥਾਣੇ ਦੀ ਹਵਾਲਾਤ ਵਿੱਚ ਗੁਜ਼ਾਰੀਆਂ, ਅਨੇਕਾਂ ਕਸ਼ਟ ਸਹਿਣ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।